ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਕੀ ਹਾਲਾਤ ਨੇ ਜਿੱਥੇ ਗੱਚਕ ਤਿਆਰ ਕੀਤੀ ਜਾਂਦੀ ਆ। ਆ ਭਾਈ ਸਾਹਿਬ, ਕੀ ਨਾਮ ਹੈ ਜੀ?
दौलत सिंह नाम है जी।
ਦੌਲਤ ਸਿੰਘ ਜੀ, ਕਦੋਂ ਤੋਂ ਤੁਸੀਂ ਫੈਕਟਰੀ ਚਲਾ ਰਹੇ ਹੋ?
सर, मेरे को 7-8 साल हो गए सर।
ਤੇ ਅੱਜ ਰੇਡ ਪਈ ਆ,
हाँ जी सर।
ਕਿੰਨਾ ਮਹਿਸੂਸ ਕਰ ਰਹੇ ਹੋ ਕਿ ਗਲਤੀ ਹੈਗੀ ਕਿਤੇ?
90% महसूस कर रहा हूँ सर, मेरी गलती है और इस गलती को मैं 90%, 100% सुधारूंगा।
ਕਮੀਆਂ ਕਿੱਥੇ ਕਿੱਥੇ ਪਾਈਆਂ ਗਈਆਂ?
सर, कमी खुला पड़ा है सामान, खुले के वजह से सारा ते साफ सफाई कोई नहीं है सर।
ਸਾਫ ਸਫਾਈ ਨਹੀਂ ਹੈਗੀ?
ਹਾਂਜੀ।
ਕਿੰਨੇ ਲੇਬਰ ਕੰਮ ਕਰਦੀ ਤੁਹਾਡੇ ਕੋਲ?
मेरे पास छः आदमी काम करते हैं सर।
ਤੇ ਉਹਨਾਂ ਕੋਲ ਕੰਮ ਨਹੀਂ ਕਰਵਾਇਆ ਜਾਂਦਾ ਕਿਉਂਕਿ ਖੁੱਲਾ ਓਪਨ ਪਿਆ ਸਾਰਾ ਕੁਝ ਤੁਹਾਡੇ ਸਾਹਮਣੇ?
सर, सारा ही ओपन है काम, सीजन का टाइम रह गया थोड़ा, ਤਾ करके ये गलती हो गई।
ਪਰ ਲੱਗਦਾ ਕਿ ਸੀਜ਼ਨ ਦਾ ਟਾਈਮ ਤੇ ਹੈਗਾ, ਪੈਸੇ ਕਮਾਉਣ ਦਾ ਟਾਈਮ ਹੈਗਾ, ਪਰ ਸੁਧਾਰ ਕਰਨ ਦਾ ਟਾਈਮ ਨਹੀਂ ਹੈਗਾ।
सुधार करने का टाइम है सर, सुधार करेंगे, जरूर करेंगे सर, जरूर करेंगे, हमारी गलती है।
ਸੈਂਪਲ ਭਰ ਲਈ ਉਹਨਾਂ ਨੇ?
सर, सैंपल भर लिए।
ਕਿੰਨੇ ਇਹ ਗੱਚਕ ਦੇ ਵਿੱਚ ਕੀ ਕੀ ਪਾਉਂਦੇ ਆ? ਚੀਜ਼ਾਂ ਜਿਹੜੀਆਂ ਪਾਪੇ ਓਪਨ ਚ ਪਈਆਂ, ਜੇ ਕੋਈ ਇੱਥੇ ਕੋਈ ਘਟਨਾ ਵਾਪਰ, ਕੋਈ ਛਿਪਕਲੀ ਡਿੱਗ ਪਏ, ਕੋਈ ਕੀੜਾ ਡਿੱਗ ਪਏ, ਤੇ ਲੱਗਦਾ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਾਫ ਕੀਤਾ ਜਾ ਰਿਹਾ, ਕਿਉਂਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ।
विश्वास कर रहे हैं सर, बाकी हम ध्यान रखते हैं हर चीज़ का, बाकी गलती हमारी है, ओपन है।
5 ਸਾਲ ਤੋਂ ਤੁਸੀਂ ਇੱਥੇ ਚਲਾ ਰਹੇ ਹੋ ਫੈਕਟਰੀ, ਕਦੀ ਸੁਧਾਰ ਨਹੀਂ ਕੀਤਾ? ਮੇਰੇ ਹਿਸਾਬ ਨਾਲ ਪੇਂਟ ਤੱਕ ਨਹੀਂ ਕੀਤਾ ਨਾ?
सर, हर दिवाली को प्रिंट करवाता हूँ, बाकी तेल काला हो जाता है। हर दिवाली दिवाली प्रिंट करवाता हूँ मैं हर दिवाली को, बाकी ये तेल है, तेल से काला हो जाता है काम।
ਹੁਣ ਕਿੰਨਾ ਸੁਧਾਰ ਕੀਤਾ ਜਾਊਗਾ?
100% सुधार होएगा सर, 100% सुधार होएगा।
ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਲੋਹੜੀ ਦਾ ਸੀਜ਼ਨ ਜਿਹੜਾ ਆ ਚੁੱਕਾ ਵਾ ਤੇ ਉਹਦੇ ਕਰਕੇ ਧੜਾ ਧੜ ਜਿਹੜੀ ਆ ਬਾਜ਼ਾਰ ਦੇ ਵਿੱਚ ਮੂੰਗਫਲੀ ਵਿਕ ਰਹੀ ਆ, ਗੱਚਕ ਵਿਕ ਰਹੀ ਆ, ਨਮਕੀਨ ਵਿਕ ਰਹੀ ਆ, ਪਰ ਕੁਝ ਤਸਵੀਰਾਂ ਗਰਾਊਂਡ ਜ਼ੀਰੋ ਦੀਆਂ ਕੁਝ ਹੋਰ ਨੇ। ਆ ਦੇਖ ਸਕਦੇ ਹੋ ਕਿ ਜਿੱਥੇ ਗੱਚਕ ਤਿਆਰ ਕੀਤੀ ਜਾਂਦੀ ਆ, ਵੱਡਾ ਕੜਾਇਆ ਪਿਆ ਹੋਇਆ, ਉਹ ਵੀ ਓਪਨ ਆ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ, ਲੋਕ ਬੜੇ ਸਵਾਦ ਨਾਲ ਗੱਚਕ ਖਾਂਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਦਿੰਦੇ ਨੇ ਕਿ ਅਸੀਂ ਰਿਸ਼ਤੇਦਾਰਾਂ ਨੂੰ ਗਿਫਟ ਤੌਰ ਤੇ ਇੱਕ ਡੱਬਾ ਦਿੱਤਾ ਜਾਵੇ। ਅਫਸਰ ਵੀ ਮੌਜੂਦ ਨੇ, ਗੱਲ ਵੀ ਅਸੀਂ ਕਰਾਂਗੇ ਉਹਨਾਂ ਦੇ ਨਾਲ ਕਿ ਜਦੋਂ ਉਹ ਮੌਕੇ ਤੇ ਪਹੁੰਚੇ ਕੀ ਕੀ ਚੀਜ਼ਾਂ ਪਾਈਆਂ ਗਈਆਂ ਇੱਥੇ, ਕਿਉਂਕਿ ਉਹ ਮੰਨ ਗਏ ਨੇ। ਸਰ, ਕੀ ਕਹਿਣਾ ਚਾਹੋਗੇ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਹੋ ਜੀ?
ਦੇਖੋ, ਮੌਕੇ ਤੇ ਤੁਸੀਂ ਕਰ ਹੀ ਰਹੇ ਹੋ ਸਾਰਾ ਇਹਨੂੰ ਕੈਪਚਰ। ਮੌਕੇ ਤੇ ਬਹੁਤ ਹੀ ਗੰਦਗੀ ਭਰਿਆ ਮਾਹੌਲ ਹੈ ਔਰ ਇਸ ਮਾਹੌਲ ਦੇ ਵਿੱਚ ਜੋ ਇਹ ਪ੍ਰੋਡਕਟ ਬਣਾ ਰਹੇ ਸੀ ਉਹ ਹੈ ਗੱਚਕ ਹੈ ਔਰ ਨਾਲ ਇਹਨਾਂ ਦੇ ਵੱਲੋਂ ਨਮਕੀਨ ਭੁਜੀਆ ਬਣਾਇਆ ਜਾਂਦਾ। ਤੋ ਇਹਨਾਂ ਦੇ ਅਸੀਂ ਜਿਹੜਾ ਹੈ ਜੋ ਜੋ ਕਮੀਆਂ ਸੀ ਇਹਨਾਂ ਨੂੰ ਦੱਸ ਦਿੱਤੀਆਂ ਔਰ ਇਹਨਾਂ ਨੂੰ ਕਿਹਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੀ ਜਿਹੜੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਕੇ ਔਰ ਅੱਛੇ ਮਾਹੌਲ ਦੇ ਵਿੱਚ ਇਹਨੂੰ ਬਣਾਓ। ਨਾਲ ਹੀ ਅਸੀਂ ਜਿਹੜਾ, ਕਿਉਂਕਿ ਮੌਕੇ ਤੇ ਅਸੀਂ ਜੋ ਜੋ ਕਮੀਆਂ ਪਾਈਆਂ ਸੀ ਉਹਨੂੰ ਰਿਕਾਰਡ ਦੇ ਵਿੱਚ ਲੈ ਕੇ ਇਹਨਾਂ ਦਾ ਅਨਇੰਜਨ ਚਲਾਨ ਇਸ਼ੂ ਕਰ ਦਿੱਤਾ ਹੈ।
ਸਰ, ਜਿਹੜਾ ਕੜਾਇਆ ਵਾ ਜਿੱਥੋਂ ਗੱਚਕ ਤਿਆਰ ਕੀਤੀ ਜਾਂਦੀ, ਉਹ ਤਾਂ ਓਪਨ ਹੀ ਪਿਆ ਸਰ।
ਹਾਂਜੀ, ਇਹੀ ਤੁਹਾਨੂੰ ਦੱਸਿਆ ਨਾ ਜੀ, ਜਿਵੇਂ ਇਹ ਕੜਾਇਆ ਦਾ ਓਪਨ ਪਿਆ ਹੋਇਆ ਸੀ, ਯੂਰੀਨਰੀ ਟਾਇਲਟਸ ਜਿਹੜੇ ਸੀ ਉਹ ਉਹਨਾਂ ਦੇ ਸਾਫ਼ ਸਫਾਈ ਨਹੀਂ ਹੈ ਔਰ ਬੜੇ ਗੰਦਗੀ ਮਾਹੌਲ ਦੇ ਵਿੱਚ ਹੈ। ਜਿੱਥੇ ਕਟਿੰਗ ਕਰਦੇ ਆ ਉੱਥੇ ਵੀ ਜਿਹੜੇ ਇਹਨਾਂ ਦੇ ਵਰਕਰਸ ਨੇ, ਉਹ ਨੰਗੇ ਪੈਰੀ ਤੁਰੇ ਫਿਰੇ ਉੱਥੇ ਜਾ ਰਹੇ ਸੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਕੰਸੀਡਰੇਸ਼ਨ ਅਸੀਂ ਇਹਨਾਂ ਦਾ ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਹੈ ਔਰ ਇਹਨਾਂ ਨੂੰ ਇਹ ਕਿਹਾ ਹੈ ਔਰ ਕਿ ਵੀ ਇਹਦਾ ਜਿਹੜਾ ਕੜਾਇਆ ਹੈ, ਇਹਨਾਂ ਦੇ ਸਾਰਿਆਂ ਦੇ ਕਵਰ ਜਿਹੜਾ ਹੈ ਇਹਨੂੰ ਕੀਤਾ ਜਾਵੇ। ਔਰ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜਿਹੜੀਆਂ ਇਹਨਾਂ ਨੂੰ ਕਵਰ ਕਰ ਦਾਂਗੇ ਔਰ ਇਹਦੀ ਜਿਹੜੀ ਸਫਾਈ ਹੈ ਜਲਦ ਤੋਂ ਜਲਦ ਕਰਾ ਦਾਂਗੇ।
ਸਰ, ਲੱਗਦਾ ਕਿ ਜਿੱਦਾਂ ਲੋਹੜੀ ਦਾ ਸੀਜ਼ਨ ਆ ਰਿਹਾ, ਲੋਕ ਆਪਣੇ ਗਿਫਟ ਵੀ ਦਿੰਦੇ ਨੇ ਗੱਚਕ ਦਾ ਜਾਂ ਨਮਕੀਨ ਹੋ ਗਿਆ, ਪਰ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਿਆ ਜਾ ਰਿਹਾ।
ਦੇਖੋ, ਇਸ ਤਰ੍ਹਾਂ ਨਾ ਜੀ, ਚੀਜ਼ ਦੇਖੋ ਜਦੋਂ ਲੋਕਾਂ ਤੱਕ ਜਾਂਦੀ ਹੈ ਤੇ ਇਸ ਡੱਬੇ ਦੇ ਵਿੱਚ ਪੈਕ ਹੋ ਜਾਂਦੀ ਹੈ, ਵਧੀਆ ਲੱਗਦੀ, ਪਰ ਜੋ ਰਿਐਲਿਟੀ ਹੈ ਪਿੱਛੇ ਉਹ ਤੁਸੀਂ ਦੇਖ ਰਹੇ ਹੋ।
ਲੱਗਦਾ ਕਿ ਗੱਚਕ ਖਾਣ ਵਾਲੇ ਅੱਜ ਤੋਂ ਮੇਰੇ ਹਿਸਾਬ ਨਾਲ ਗੱਚਕ ਨਹੀਂ ਖਾਣਗੇ।
ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇਹ ਚਲੋ ਇਹ ਇਹਨਾਂ ਦਾ ਵੀ ਕਾਰੋਬਾਰ ਹੈ, ਬਟ ਕਿਉਂਕਿ ਦੇਖੋ ਚੀਜ਼ ਚੰਗੀ ਥਾਂ ਤੇ ਬਣਾਵਾਂਗੇ, ਸਾਫ ਸੁਥਰੀ ਥਾਂ ਤੇ ਬਣਾਵਾਂਗੇ, ਬਣਾਉਣ ਵਾਲੇ ਦਾ ਮਨ ਵੀ ਸੰਤੁਸ਼ਟ ਹੁੰਦਾ, ਖਾਣ ਵਾਲੇ ਦਾ। ਪਰੰਤੂ ਅਸੀਂ ਕੁਝ ਥੋੜੇ ਫਾਇਦੇ ਲਈ ਜੇ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਚੀਜ਼ਾਂ ਬਣਾਉਣੀਆਂ ਤੇ ਫਿਰ ਵਿਭਾਗ ਨੂੰ ਕਾਰਵਾਈ ਸਖਤ ਤੋਂ ਸਖਤ ਕਰਨੀ ਹੀ ਪਏਗੀ।
ਬਿਲਕੁਲ ਜੀ, ਇਹ ਅਫਸਰਾਂ ਦੇ ਵੱਲੋਂ ਸੈਂਪਲ ਭਰ ਲਿੱਤੇ ਗਏ ਨੇ ਤੇ ਹੁਣ ਉਹਨਾਂ ਦੇ ਵੱਲੋਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਵੀ ਕੀਤੀ ਜਾ ਰਹੀ ਆ। ਤੇ ਹੁਣ ਜਿਹੜੇ ਕਈ ਗੱਚਕ ਖਾਣ ਵਾਲੇ ਨੇ, ਉਹ ਵੀ ਸੋਚਣਗੇ ਕਿ ਅਸੀਂ ਗੱਚਕ ਕਿਉਂ ਖਾਂਦੇ ਆ, ਕਿਉਂਕਿ ਗੱਚਕ ਬਣਾਉਣ ਵਾਲੀ ਜਗ੍ਹਾ ਦੇ ਉੱਪਰ ਲਿਵਿੰਗ ਇੰਡੀਆ ਟੀਮ ਗਰਾਊਂਡ ਤੇ ਪਹੁੰਚੀ ਆ ਤੇ ਕਈ ਤਸਵੀਰਾਂ ਜਿਹੜੀਆਂ ਇੱਥੋਂ ਆਪਣੇ ਕੈਮਰੇ 'ਚ ਕੈਦ ਕੀਤੀਆਂ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, ਅੰਮ੍ਰਿਤਸਰ। ਉੱਤਰੀ ਭਾਰਤ ਦੇ ਵਿੱਚ ਜਿੱਦਾਂ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਉੱਥੇ ਹੀ ਲੋਕ ਗੱਚਕ ਅਤੇ ਨਮਕੀਨ ਖਾਣ ਦੇ ਬੜੇ ਸ਼ੌਕੀਨ ਹੁੰਦੇ ਨੇ, ਪਰ ਅੱਜ ਫੂਡ ਅਫਸਰ ਅੰਮ੍ਰਿਤਸਰ ਦੇ ਵੱਲੋਂ ਇੱਕ ਫੈਕਟਰੀ ਤੇ ਰੇਡ ਮਾਰੀ ਗਈ ਹੈ ਕਿ ਜਿੱਥੇ ਕਿ ਕੀ ਹਾਲਾਤ ਨੇ, ਗੱਚਕ ਖਾਣ ਵਾਲੇ ਹੋ ਸਾਵਧਾਨ। ਆ ਦੇਖ ਸਕਦੇ ਹੋ ਕਿ ਆਪਣਾ ਹੀ ਜਿਹੜਾ ਉਹਨਾਂ ਦੇ ਵੱਲੋਂ ਲੋਗੋ ਲਗਾਇਆ ਗਿਆ ਆ, ਗੱਚਕ ਤਿਆਰ ਕੀਤੀ ਜਾਂਦੀ। ਉਸ ਜਗ੍ਹਾ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਨਮਕੀਨ ਅਤੇ ਗੱਚਕ ਤਿਆਰ ਕੀਤੀ ਜਾਂਦੀ ਇਹਨਾਂ ਦੇ ਵੱਲੋਂ ਤੇ ਆ ਪੀਨਟ ਹੈਗੇ ਨੇ, ਮੂੰਗਫਲੀ ਗਿਰੀ, ਉਹ ਤਿਆਰ ਕੀਤੀ ਜਾਂਦੀ ਆ, ਪਰ ਕਮੀਆਂ ਕਿੱਥੇ ਨੇ ਉਹ ਵੀ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ। ਕੈਮਰਾ ਪਰਸਨ ਕੋਲ ਪਿੱਛੇ ਦਿਖਾਈਆਂ ਨੇ। ਮਾਲਕ ਵੀ ਇੱਥੇ ਮੌਜੂਦ ਨੇ ਕਿਉਂਕਿ ਉਹ ਮਹਿਸੂਸ ਵੀ ਕਰ ਰਹੇ ਨੇ ਕਿ ਕਿਤੇ ਨਾ ਕਮੀਆਂ ਹੈਗੀਆਂ ਨੇ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਕੀ ਹਾਲਾਤ ਨੇ ਜਿੱਥੇ ਗੱਚਕ ਤਿਆਰ ਕੀਤੀ ਜਾਂਦੀ ਆ। ਆ ਭਾਈ ਸਾਹਿਬ, ਕੀ ਨਾਮ ਹੈ ਜੀ?
दौलत सिंह नाम है जी।
ਦੌਲਤ ਸਿੰਘ ਜੀ, ਕਦੋਂ ਤੋਂ ਤੁਸੀਂ ਫੈਕਟਰੀ ਚਲਾ ਰਹੇ ਹੋ?
सर, मेरे को 7-8 साल हो गए सर।
ਤੇ ਅੱਜ ਰੇਡ ਪਈ ਆ।
हाँ जी सर।
ਕਿੰਨਾ ਮਹਿਸੂਸ ਕਰ ਰਹੇ ਹੋ ਕਿ ਗਲਤੀ ਹੈਗੀ ਕਿਤੇ?
90% महसूस कर रहा हूँ सर, मेरी गलती है और इस गलती को मैं 90%, 100% सुधारूंगा।
ਕਮੀ ਕਿੱਥੇ ਕਿੱਥੇ ਪਾਈਆਂ ਗਈਆਂ?
सर, कमी खुला पड़ा है सामान, खुले के वजह से सारा ते साफ सफाई कोई नहीं है सर।
ਸਾਫ ਸਫਾਈ ਨਹੀਂ ਹੈਗੀ?
ਹਾਂਜੀ।
ਕਿੰਨੇ ਲੇਬਰ ਕੰਮ ਕਰਦੀ ਤੁਹਾਡੇ ਕੋਲ?
मेरे पास छः आदमी काम करते हैं सर।
ਤੇ ਉਹਨਾਂ ਕੋਲ ਕੰਮ ਨਹੀਂ ਕਰਵਾਇਆ ਜਾਂਦਾ ਕਿਉਂਕਿ ਖੁੱਲਾ ਓਪਨ ਪਿਆ ਸਾਰਾ ਕੁਝ ਤੁਹਾਡੇ ਸਾਹਮਣੇ?
सर, सारा ही ओपन है काम, सीजन का टाइम रह गया थोड़ा, ਤਾਂ करके ये गलती हो गई।
ਪਰ ਲੱਗਦਾ ਕਿ ਸੀਜ਼ਨ ਦਾ ਟਾਈਮ ਤੇ ਹੈਗਾ, ਪੈਸੇ ਕਮਾਉਣ ਦਾ ਟਾਈਮ ਹੈਗਾ, ਪਰ ਸੁਧਾਰ ਕਰਨ ਦਾ ਟਾਈਮ ਨਹੀਂ ਹੈਗਾ।
सुधार करने का टाइम है सर, सुधार करेंगे, जरूर करेंगे सर, जरूर करेंगे, हमारी गलती है।
ਸੈਂਪਲ ਭਰ ਲਈ ਉਹਨਾਂ ਨੇ?
सर, सैंपल भर लिए।
ਕਿੰਨੇ ਇਹ ਗੱਚਕ ਦੇ ਵਿੱਚ ਕੀ ਕੀ ਪਾਉਂਦੇ ਆ? ਚੀਜ਼ਾਂ ਜਿਹੜੀਆਂ ਪਾਪੇ ਇਹ ਓਪਨ ਚ ਪਈਆਂ, ਜੇ ਕੋਈ ਇੱਥੇ ਕੋਈ ਘਟਨਾ ਵਾਪਰ, ਕੋਈ ਛਿਪਕਲੀ ਡਿੱਗ ਪਏ, ਕੋਈ ਕੀੜਾ ਡਿੱਗ ਪਏ, ਤੇ ਲੱਗਦਾ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਾਫ ਕੀਤਾ ਜਾ ਰਿਹਾ, ਕਿਉਂਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ।
विश्वास कर रहे हैं सर, बाकी हम ध्यान रखते हैं हर चीज़ का। बाकी गलती हमारी है, ओपन है।
5 ਸਾਲ ਤੋਂ ਤੁਸੀਂ ਇੱਥੇ ਚਲਾ ਰਹੇ ਹੋ ਫੈਕਟਰੀ, ਕਦੀ ਸੁਧਾਰ ਨਹੀਂ ਕੀਤਾ? ਮੇਰੇ ਹਿਸਾਬ ਨਾਲ ਪੇਂਟ ਤੱਕ ਨਹੀਂ ਕੀਤਾ ਨਾ।
सर, हर दिवाली को प्रिंट करवाता हूँ, बाकी तेल काला हो जाता है। हर दिवाली दिवाली प्रिंट करवाता हूँ मैं हर दिवाली को। बाकी ये तेल है, तेल से काला हो जाता है काम।
ਹੁਣ ਕਿੰਨਾ ਸੁਧਾਰ ਕੀਤਾ ਜਾਊਗਾ?
100% सुधार होएगा सर, 100% सुधार होएगा।
ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਲੋਹੜੀ ਦਾ ਸੀਜ਼ਨ ਜਿਹੜਾ ਆ ਚੁੱਕਾ ਵਾ ਤੇ ਉਹਦੇ ਕਰਕੇ ਧੜਾ ਧੜ ਜਿਹੜੀ ਆ ਬਾਜ਼ਾਰ ਦੇ ਵਿੱਚ ਮੂੰਗਫਲੀ ਵਿਕ ਰਹੀ ਆ, ਗੱਚਕ ਵਿਕ ਰਹੀ ਆ, ਨਮਕੀਨ ਵਿਕ ਰਹੀ ਆ, ਪਰ ਕੁਝ ਤਸਵੀਰਾਂ ਗਰਾਊਂਡ ਜ਼ੀਰੋ ਦੀਆਂ ਕੁਝ ਹੋਰ ਨੇ। ਆ ਦੇਖ ਸਕਦੇ ਹੋ ਕਿ ਜਿੱਥੇ ਗੱਚਕ ਤਿਆਰ ਕੀਤੀ ਜਾਂਦੀ ਆ, ਵੱਡਾ ਕੜਾਇਆ ਪਿਆ ਹੋਇਆ, ਉਹ ਵੀ ਓਪਨ ਆ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਲੋਕ ਬੜੇ ਸਵਾਦ ਨਾਲ ਗੱਚਕ ਖਾਂਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਦਿੰਦੇ ਨੇ ਕਿ ਅਸੀਂ ਰਿਸ਼ਤੇਦਾਰਾਂ ਨੂੰ ਗਿਫਟ ਤੌਰ ਤੇ ਇੱਕ ਡੱਬਾ ਦਿੱਤਾ ਜਾਵੇ। ਅਫਸਰ ਵੀ ਮੌਜੂਦ ਨੇ, ਗੱਲ ਵੀ ਅਸੀਂ ਕਰਾਂਗੇ ਉਹਨਾਂ ਦੇ ਨਾਲ ਕਿ ਜਦੋਂ ਉਹ ਮੌਕੇ ਤੇ ਪਹੁੰਚੇ ਕੀ ਕੀ ਚੀਜ਼ਾਂ ਪਾਈਆਂ ਗਈਆਂ ਇੱਥੇ, ਕਿਉਂਕਿ ਉਹ ਮੰਨ ਗਏ ਨੇ। ਸਰ, ਕੀ ਕਹਿਣਾ ਚਾਹੋਗੇ ਜੋ ਤੁਸੀਂ ਮੌਕੇ ਤੇ ਪਹੁੰਚੇ ਹੋ ਜੀ?
ਦੇਖੋ, ਮੌਕੇ ਤੇ ਤੁਸੀਂ ਕਰ ਹੀ ਰਹੇ ਹੋ ਸਾਰਾ ਇਹਨੂੰ ਕੈਪਚਰ। ਮੌਕੇ ਤੇ ਬਹੁਤ ਹੀ ਗੰਦਗੀ ਭਰਿਆ ਮਾਹੌਲ ਹੈ ਔਰ ਇਸ ਮਾਹੌਲ ਦੇ ਵਿੱਚ ਜੋ ਇਹ ਪ੍ਰੋਡਕਟ ਬਣਾ ਰਹੇ ਸੀ ਉਹ ਹੈ ਗੱਚਕ ਹੈ ਔਰ ਨਾਲ ਇਹਨਾਂ ਦੇ ਵੱਲੋਂ ਨਮਕੀਨ ਭੁਜੀਆ ਬਣਾਇਆ ਜਾਂਦਾ। ਤੋ ਇਹਨਾਂ ਦੇ ਅਸੀਂ ਜਿਹੜਾ ਹੈ ਜੋ ਜੋ ਕਮੀਆਂ ਸੀ ਇਹਨਾਂ ਨੂੰ ਦੱਸ ਦਿੱਤੀਆਂ ਔਰ ਇਹਨਾਂ ਨੂੰ ਕਿਹਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੀ ਜਿਹੜੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਕੇ ਔਰ ਅੱਛੇ ਮਾਹੌਲ ਦੇ ਵਿੱਚ ਇਹਨੂੰ ਬਣਾਓ। ਨਾਲ ਹੀ ਅਸੀਂ ਜਿਹੜਾ ਕਿਉਂਕਿ ਮੌਕੇ ਤੇ ਅਸੀਂ ਜੋ ਜੋ ਕਮੀਆਂ ਪਾਈਆਂ ਸੀ ਉਹਨੂੰ ਰਿਕਾਰਡ ਦੇ ਵਿੱਚ ਲੈ ਕੇ ਇਹਨਾਂ ਦਾ ਅਨਹਾਈਜੀਨ ਚਲਾਨ ਇਸ਼ੂ ਕਰ ਦਿੱਤਾ ਹੈ।
ਸਰ, ਜਿਹੜਾ ਕੜਾਇਆ ਵਾ ਜਿੱਥੋਂ ਗੱਚਕ ਤਿਆਰ ਕੀਤੇ ਜਾਂਦੇ, ਉਹ ਓਪਨ ਹੀ ਪਿਆ ਸਰ।
ਹਾਂਜੀ, ਇਹੀ ਤੁਹਾਨੂੰ ਦੱਸਿਆ ਨਾ ਜੀ, ਜਿਵੇਂ ਇਹ ਕੜਾਇਆ ਇਹਦਾ ਓਪਨ ਪਿਆ ਹੋਇਆ ਸੀ, ਯੂਰੀਨਰੀ ਟਾਇਲਟਸ ਜਿਹੜੇ ਸੀ ਉਹ ਉਹਨਾਂ ਦੇ ਸਾਫ਼ ਸਫਾਈ ਨਹੀਂ ਹੈ ਔਰ ਬੜੀ ਗੰਦਗੀ ਮਾਹੌਲ ਦੇ ਵਿੱਚ ਹੈ। ਜਿੱਥੇ ਕਟਿੰਗ ਕਰਦੇ ਆ ਉੱਥੇ ਵੀ ਜਿਹੜੇ ਇਹਨਾਂ ਦੇ ਵਰਕਰਸ ਨੇ ਉਹ ਨੰਗੇ ਪੈਰੀ ਤੁਰੇ ਫਿਰੇ ਉੱਥੇ ਜਾ ਰਹੇ ਸੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਕੰਸੀਡਰੇਸ਼ਨ ਅਸੀਂ ਇਹਨਾਂ ਦਾ ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਹੈ ਔਰ ਇਹਨਾਂ ਨੂੰ ਇਹ ਕਿਹਾ ਹੈ ਔਰ ਕਿ ਵੀ ਇਹਦਾ ਜਿਹੜਾ ਕੜਾਇਆ ਹੈ ਇਹਨਾਂ ਦੇ ਸਾਰਿਆਂ ਦੇ ਕਵਰ ਜਿਹੜਾ ਹੈ ਇਹਨੂੰ ਕੀਤਾ ਜਾਵੇ। ਔਰ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜਿਹੜੀਆਂ ਇਹਨਾਂ ਨੂੰ ਕਵਰ ਕਰ ਦਾਂਗੇ ਔਰ ਇਹ ਜਿਹੜੀ ਸਫਾਈ ਹੈ ਜਲਦ ਤੋਂ ਜਲਦ ਕਰਾ
ਸਰ, ਲੱਗਦਾ ਕਿ ਜਿੱਦਾਂ ਲੋਹੜੀ ਦਾ ਸੀਜ਼ਨ ਆ ਰਿਹਾ, ਲੋਕ ਆਪਣੇ ਗਿਫਟ ਵੀ ਦਿੰਦੇ ਨੇ ਗੱਚਕ ਦਾ ਜਾਂ ਨਮਕੀਨ ਹੋ ਗਿਆ, ਪਰ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਿਆ ਜਾ ਰਿਹਾ।
ਦੇਖੋ, ਇਸ ਤਰ੍ਹਾਂ ਨਾ ਜੀ, ਚੀਜ਼ ਦੇਖੋ ਜਦੋਂ ਲੋਕਾਂ ਤੱਕ ਜਾਂਦੀ ਹੈ ਤੇ ਇਸ ਡੱਬੇ ਦੇ ਵਿੱਚ ਪੈਕ ਹੋ ਜਾਂਦੀ ਹੈ, ਵਧੀਆ ਲੱਗਦੀ, ਪਰ ਜੋ ਰਿਐਲਿਟੀ ਹੈ ਪਿੱਛੇ ਉਹ ਤੁਸੀਂ ਦੇਖ ਰਹੇ ਹੋ।
ਲੱਗਦਾ ਕਿ ਗੱਚਕ ਖਾਣ ਵਾਲੇ ਅੱਜ ਤੋਂ ਮੇਰੇ ਹਿਸਾਬ ਨਾਲ ਗੱਚਕ ਨਹੀਂ ਖਾਣਗੇ।
ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇਹ ਚਲੋ ਇਹ ਇਹਨਾਂ ਦਾ ਵੀ ਕਾਰੋਬਾਰ ਹੈ, ਬਟ ਕਿਉਂਕਿ ਦੇਖੋ ਚੀਜ਼ ਚੰਗੀ ਥਾਂ ਤੇ ਬਣਾਵਾਂਗੇ, ਸਾਫ਼ ਸੁਥਰੀ ਥਾਂ ਤੇ ਬਣਾਵਾਂਗੇ, ਬਣਾਉਣ ਵਾਲੇ ਦਾ ਮਨ ਵੀ ਸੰਤੁਸ਼ਟ ਹੁੰਦਾ, ਖਾਣ ਵਾਲੇ ਦਾ। ਪਰੰਤੂ ਅਸੀਂ ਕੁਝ ਥੋੜ੍ਹੇ ਫਾਇਦੇ ਲਈ ਜੇ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਚੀਜ਼ਾਂ ਬਣਾਉਣੀਆਂ ਤੇ ਫਿਰ ਵਿਭਾਗ ਨੂੰ ਕਾਰਵਾਈ ਸਖਤ ਤੋਂ ਸਖਤ ਕਰਨੀ ਹੀ ਪਏਗੀ।
ਬਿਲਕੁਲ ਜੀ, ਇਹ ਅਫਸਰਾਂ ਦੇ ਵੱਲੋਂ ਸੈਂਪਲ ਭਰ ਲਿੱਤੇ ਗਏ ਨੇ ਤੇ ਹੁਣ ਉਹਨਾਂ ਦੇ ਵੱਲੋਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਵੀ ਕੀਤੀ ਜਾ ਰਹੀ ਆ। ਤੇ ਹੁਣ ਜਿਹੜੇ ਕਈ ਗੱਚਕ ਖਾਣ ਵਾਲੇ ਨੇ, ਉਹ ਵੀ ਸੋਚਣਗੇ ਕਿ ਅਸੀਂ ਗੱਚਕ ਕਿਉਂ ਖਾਂਦੇ ਆ, ਕਿਉਂਕਿ ਗੱਚਕ ਬਣਾਉਣ ਵਾਲੀ ਜਗ੍ਹਾ ਦੇ ਉੱਪਰ ਲਿਵਿੰਗ ਇੰਡੀਆ ਟੀਮ ਗਰਾਊਂਡ ਤੇ ਪਹੁੰਚੀ ਆ ਤੇ ਕਈ ਤਸਵੀਰਾਂ ਜਿਹੜੀਆਂ ਇੱਥੋਂ ਆਪਣੇ ਕੈਮਰੇ 'ਚ ਕੈਦ ਕੀਤੀਆਂ। ਕੈਮਰਾਮੈਨ ਮਨੋਜ ਦੇ ਨਾਲ Majinder Singh, living India news, Amritsar. ਉੱਤਰੀ ਭਾਰਤ ਦੇ ਵਿੱਚ ਜਿੱਦਾਂ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਉੱਥੇ ਹੀ ਲੋਕ ਗੱਚਕ ਅਤੇ ਨਮਕੀਨ ਖਾਣ ਦੇ ਬੜੇ ਸ਼ੌਕੀਨ ਹੁੰਦੇ ਨੇ। ਪਰ ਅੱਜ ਫੂਡ ਅਫਸਰ ਅੰਮ੍ਰਿਤਸਰ ਦੇ ਵੱਲੋਂ ਇੱਕ ਫੈਕਟਰੀ ਤੇ ਰੇਡ ਮਾਰੀ ਗਈ ਹੈ ਕਿ ਜਿੱਥੇ ਕਿ ਕੀ ਹਾਲਾਤ ਨੇ, ਗੱਚਕ ਖਾਣ ਵਾਲੇ ਹੋ ਸਾਵਧਾਨ। ਆ ਦੇਖ ਸਕਦੇ ਹੋ ਕਿ ਆਪਣਾ ਹੀ ਜਿਹੜਾ ਉਹਨਾਂ ਦੇ ਵੱਲੋਂ ਲੋਗੋ ਲਗਾਇਆ ਗਿਆ ਆ, ਗੱਚਕ ਤਿਆਰ ਕੀਤੀ ਜਾਂਦੀ। ਉਸ ਜਗ੍ਹਾ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਨਮਕੀਨ ਅਤੇ ਗੱਚਕ ਤਿਆਰ ਕੀਤੀ ਜਾਂਦੀ ਇਹਨਾਂ ਦੇ ਵੱਲੋਂ ਤੇ ਆ ਪੀਨਟ ਹੈਗੇ ਨੇ, ਮੂੰਗਫਲੀ ਗਿਰੀ, ਉਹ ਤਿਆਰ ਕੀਤੀ ਜਾਂਦੀ ਆ। ਪਰ ਕਮੀਆਂ ਕਿੱਥੇ ਨੇ, ਉਹ ਵੀ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ। ਕੈਮਰਾ ਪਰਸਨ ਕੋਲ ਪਿੱਛੇ ਦਿਖਾਈਆਂ ਨੇ। ਮਾਲਕ ਵੀ ਇੱਥੇ ਮੌਜੂਦ ਨੇ, ਕਿਉਂਕਿ ਉਹ ਮਹਿਸੂਸ ਵੀ ਕਰ ਰਹੇ ਨੇ ਕਿ ਕਿਤੇ ਨਾ ਕਮੀਆਂ ਹੈਗੀਆਂ ਨੇ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਕੀ ਹਾਲਾਤ ਨੇ ਜਿੱਥੇ ਗੱਚਕ ਤਿਆਰ ਕੀਤੀ ਜਾਂਦੀ ਆ। ਆ ਭਾਈ ਸਾਹਿਬ, ਕੀ ਨਾਮ ਹੈ ਜੀ?
दौलत सिंह नाम है जी।
ਦੌਲਤ ਸਿੰਘ ਜੀ, ਕਦੋਂ ਤੋਂ ਤੁਸੀਂ ਫੈਕਟਰੀ ਚਲਾ ਰਹੇ ਹੋ?
सर, मेरे को 7-8 साल हो गए सर।
ਤੇ ਅੱਜ ਰੇਡ ਪਈ ਆ।
हाँ जी सर।
ਕਿੰਨਾ ਮਹਿਸੂਸ ਕਰ ਰਹੇ ਹੋ ਕਿ ਗਲਤੀ ਹੈਗੀ ਕਿਤੇ?
90% महसूस कर रहा हूँ सर, मेरी गलती है और इस गलती को मैं 90%, 100% सुधारूंगा।
ਕਮੀਆਂ ਕਿੱਥੇ ਕਿੱਥੇ ਪਾਈਆਂ ਗਈਆਂ?
सर, कमी खुला पड़ा है सामान, खुले के वजह से सारा ते साफ सफाई कोई नहीं है सर।
ਸਾਫ ਸਫਾਈ ਨਹੀਂ ਹੈਗੀ?
ਹਾਂਜੀ।
ਕਿੰਨੇ ਲੇਬਰ ਕੰਮ ਕਰਦੀ ਤੁਹਾਡੇ ਕੋਲ?
मेरे पास छः आदमी काम करते हैं सर।
ਤੇ ਉਹਨਾਂ ਕੋਲ ਕੰਮ ਨਹੀਂ ਕਰਵਾਇਆ ਜਾਂਦਾ, ਕਿਉਂਕਿ ਖੁੱਲਾ ਓਪਨ ਪਿਆ ਸਾਰਾ ਕੁਝ ਤੁਹਾਡੇ ਸਾਹਮਣੇ?
सर, सारा ही ओपन है काम, सीजन का टाइम रह गया थोड़ा, ਤਾ करके ये गलती हो गई।
ਪਰ ਲੱਗਦਾ ਕਿ ਸੀਜ਼ਨ ਦਾ ਟਾਈਮ ਤੇ ਹੈਗਾ, ਪੈਸੇ ਕਮਾਉਣ ਦਾ ਟਾਈਮ ਹੈਗਾ, ਪਰ ਸੁਧਾਰ ਕਰਨ ਦਾ ਟਾਈਮ ਨਹੀਂ ਹੈਗਾ।
सुधार करने का टाइम है सर, सुधार करेंगे, जरूर करेंगे सर, जरूर करेंगे, हमारी गलती है।
ਸੈਂਪਲ ਭਰ ਲਈ ਉਹਨਾਂ ਨੇ?
सर, सैंपल भर लिए।
ਕਿੰਨੇ ਇਹ ਗੱਚਕ ਦੇ ਵਿੱਚ ਕੀ ਕੀ ਪਾਉਂਦੇ ਆ? ਚੀਜ਼ਾਂ ਜਿਹੜੀਆਂ ਪਾਪੇ ਓਪਨ ਚ ਪਈਆਂ, ਜੇ ਕੋਈ ਇੱਥੇ ਕੋਈ ਘਟਨਾ ਵਾਪਰ, ਕੋਈ ਛਿਪਕਲੀ ਡਿੱਗ ਪਏ, ਕੋਈ ਕੀੜਾ ਡਿੱਗ ਪਏ, ਤੇ ਲੱਗਦਾ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਾਫ ਕੀਤਾ ਜਾ ਰਿਹਾ, ਕਿਉਂਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ।
विश्वास कर रहे हैं सर, बाकी हम ध्यान रखते हैं हर चीज़ का, बाकी गलती हमारी है, ओपन है।
5 ਸਾਲ ਤੋਂ ਤੁਸੀਂ ਇੱਥੇ ਚਲਾ ਰਹੇ ਹੋ ਫੈਕਟਰੀ, ਕਦੀ ਸੁਧਾਰ ਨਹੀਂ ਕੀਤਾ? ਮੇਰੇ ਹਿਸਾਬ ਨਾਲ ਪੇਂਟ ਤੱਕ ਨਹੀਂ ਕੀਤਾ ਨਾ।
सर, हर दिवाली को प्रिंट करवाता हूँ, बाकी तेल काला हो जाता है। हर दिवाली दिवाली प्रिंट करवाता हूँ मैं हर दिवाली को, बाकी ये तेल है, तेल से काला हो जाता है काम।
ਹੁਣ ਕਿੰਨਾ ਸੁਧਾਰ ਕੀਤਾ ਜਾਊਗਾ?
100% सुधार होएगा सर, 100% सुधार होएगा।
ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਲੋਹੜੀ ਦਾ ਸੀਜ਼ਨ ਜਿਹੜਾ ਆ ਚੁੱਕਾ ਵਾ ਤੇ ਉਹਦੇ ਕਰਕੇ ਧੜਾ ਧੜ ਜਿਹੜੀ ਆ ਬਾਜ਼ਾਰ ਦੇ ਵਿੱਚ ਮੂੰਗਫਲੀ ਵਿਕ ਰਹੀ ਆ, ਗੱਚਕ ਵਿਕ ਰਹੀ ਆ, ਨਮਕੀਨ ਵਿਕ ਰਹੀ ਆ। ਪਰ ਕੁਝ ਤਸਵੀਰਾਂ ਗਰਾਊਂਡ ਜ਼ੀਰੋ ਦੀਆਂ ਕੁਝ ਹੋਰ ਨੇ। ਆ ਦੇਖ ਸਕਦੇ ਹੋ ਕਿ ਜਿੱਥੇ ਗੱਚਕ ਤਿਆਰ ਕੀਤੀ ਜਾਂਦੀ ਆ, ਵੱਡਾ ਕੜਾਇਆ ਪਿਆ ਹੋਇਆ, ਉਹ ਵੀ ਓਪਨ ਆ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ, ਲੋਕ ਬੜੇ ਸਵਾਦ ਨਾਲ ਗੱਚਕ ਖਾਂਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਦਿੰਦੇ ਨੇ ਕਿ ਅਸੀਂ ਰਿਸ਼ਤੇਦਾਰਾਂ ਨੂੰ ਗਿਫਟ ਤੌਰ ਤੇ ਇੱਕ ਡੱਬਾ ਦਿੱਤਾ ਜਾਵੇ। ਅਫਸਰ ਵੀ ਮੌਜੂਦ ਨੇ, ਗੱਲ ਵੀ ਅਸੀਂ ਕਰਾਂਗੇ ਉਹਨਾਂ ਦੇ ਨਾਲ ਕਿ ਜਦੋਂ ਉਹ ਮੌਕੇ ਤੇ ਪਹੁੰਚੇ ਕੀ ਕੀ ਚੀਜ਼ਾਂ ਪਾਈਆਂ ਗਈਆਂ ਇੱਥੇ, ਕਿਉਂਕਿ ਉਹ ਮੰਨ ਗਏ ਨੇ। ਸਰ, ਕੀ ਕਹਿਣਾ ਚਾਹੋਗੇ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਹੋ ਜੀ?
ਦੇਖੋ, ਮੌਕੇ ਤੇ ਤੁਸੀਂ ਕਰ ਹੀ ਰਹੇ ਹੋ ਸਾਰਾ ਇਹਨੂੰ ਕੈਪਚਰ। ਮੌਕੇ ਤੇ ਬਹੁਤ ਹੀ ਗੰਦਗੀ ਭਰਿਆ ਮਾਹੌਲ ਹੈ ਔਰ ਇਸ ਮਾਹੌਲ ਦੇ ਵਿੱਚ ਜੋ ਇਹ ਪ੍ਰੋਡਕਟ ਬਣਾ ਰਹੇ ਸੀ ਉਹ ਹੈ ਗੱਚਕ ਹੈ ਔਰ ਨਾਲ ਇਹਨਾਂ ਦੇ ਵੱਲੋਂ ਨਮਕੀਨ ਭੁਜੀਆ ਬਣਾਇਆ ਜਾਂਦਾ। ਤੋ ਇਹਨਾਂ ਦੇ ਅਸੀਂ ਜਿਹੜਾ ਹੈ ਜੋ ਜੋ ਕਮੀਆਂ ਸੀ ਇਹਨਾਂ ਨੂੰ ਦੱਸ ਦਿੱਤੀਆਂ ਔਰ ਇਹਨਾਂ ਨੂੰ ਕਿਹਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੀ ਜਿਹੜੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਕੇ ਔਰ ਅੱਛੇ ਮਾਹੌਲ ਦੇ ਵਿੱਚ ਇਹਨੂੰ ਬਣਾਓ। ਨਾਲ ਹੀ ਅਸੀਂ ਜਿਹੜਾ ਕਿਉਂਕਿ ਮੌਕੇ ਤੇ ਅਸੀਂ ਜੋ ਜੋ ਕਮੀਆਂ ਪਾਈਆਂ ਸੀ ਉਹਨੂੰ ਰਿਕਾਰਡ ਦੇ ਵਿੱਚ ਲੈ ਕੇ ਇਹਨਾਂ ਦਾ ਅਨਹਾਈਜੀਨ ਚਲਾਨ ਇਸ਼ੂ ਕਰ ਦਿੱਤਾ ਹੈ।
ਸਰ, ਜਿਹੜਾ ਕੜਾਇਆ ਵਾ ਜਿੱਥੋਂ ਗੱਚਕ ਤਿਆਰ ਕੀਤੇ ਜਾਂਦੇ, ਉਹ ਤਾਂ ਓਪਨ ਹੀ ਪਿਆ ਸਰ।
ਹਾਂਜੀ, ਇਹੀ ਤੁਹਾਨੂੰ ਦੱਸਿਆ ਨਾ ਜੀ, ਜਿਵੇਂ ਇਹ ਕੜਾਇਆ ਇਹਦਾ ਓਪਨ ਪਿਆ ਹੋਇਆ ਸੀ, ਯੂਰੀਨਰੀ ਟਾਇਲਟਸ ਜਿਹੜੇ ਸੀ ਉਹ ਉਹਨਾਂ ਦੇ ਸਾਫ਼ ਸਫਾਈ ਨਹੀਂ ਹੈ ਔਰ ਬੜੀ ਗੰਦਗੀ ਮਾਹੌਲ ਦੇ ਵਿੱਚ ਹੈ। ਜਿੱਥੇ ਕਟਿੰਗ ਕਰਦੇ ਆ ਉੱਥੇ ਵੀ ਜਿਹੜੇ ਇਹਨਾਂ ਦੇ ਵਰਕਰਸ ਨੇ ਉਹ ਨੰਗੇ ਪੈਰੀ ਤੁਰੇ ਫਿਰੇ ਉੱਥੇ ਜਾ ਰਹੇ ਸੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਕੰਸੀਡਰੇਸ਼ਨ ਅਸੀਂ ਇਹਨਾਂ ਦਾ ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਹੈ ਔਰ ਇਹਨਾਂ ਨੂੰ ਇਹ ਕਿਹਾ ਹੈ ਔਰ ਕਿ ਵੀ ਇਹਦਾ ਜਿਹੜਾ ਕੜਾਇਆ ਹੈ ਇਹਨਾਂ ਦੇ ਸਾਰਿਆਂ ਦੇ ਕਵਰ ਜਿਹੜਾ ਹੈ ਇਹਨੂੰ ਕੀਤਾ ਜਾਵੇ। ਫਿਰ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜਿਹੜੀਆਂ ਇਹਨਾਂ ਨੂੰ ਕਵਰ ਕਰ ਦਾਂਗੇ ਔਰ ਇਹਦੀ ਜਿਹੜੀ ਸਫਾਈ ਹੈ ਜਲਦ ਤੋਂ ਜਲਦ ਕਰਾ ਦਾਂਗੇ।
ਸਰ, ਲੱਗਦਾ ਕਿ ਜਿੱਦਾਂ ਲੋਹੜੀ ਦਾ ਸੀਜ਼ਨ ਆ ਰਿਹਾ, ਲੋਕ ਆਪਣੇ ਗਿਫਟ ਵੀ ਦਿੰਦੇ ਨੇ ਗੱਚਕ ਦਾ ਜਾਂ ਨਮਕੀਨ ਹੋ ਗਿਆ, ਪਰ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਿਆ ਜਾ ਰਿਹਾ।
ਦੇਖੋ, ਇਸ ਤਰ੍ਹਾਂ ਨਾ ਜੀ, ਚੀਜ਼ ਦੇਖੋ ਜਦੋਂ ਲੋਕਾਂ ਤੱਕ ਜਾਂਦੀ ਹੈ ਤੇ ਇਸ ਡੱਬੇ ਦੇ ਵਿੱਚ ਪੈਕ ਹੋ ਜਾਂਦੀ ਹੈ, ਵਧੀਆ ਲੱਗਦੀ, ਪਰ ਜੋ ਰਿਐਲਿਟੀ ਹੈ ਪਿੱਛੇ ਉਹ ਤੁਸੀਂ ਦੇਖ ਰਹੇ ਹੋ।
ਲੱਗਦਾ ਕਿ ਗੱਚਕ ਖਾਣ ਵਾਲੇ ਅੱਜ ਤੋਂ ਮੇਰੇ ਹਿਸਾਬ ਨਾਲ ਗੱਚਕ ਨਹੀਂ ਖਾਣਗੇ।
ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇਹ ਚਲੋ ਇਹ ਇਹਨਾਂ ਦਾ ਵੀ ਕਾਰੋਬਾਰ ਹੈ, ਬਟ ਕਿਉਂਕਿ ਦੇਖੋ ਚੀਜ਼ ਚੰਗੀ ਥਾਂ ਤੇ ਬਣਾਵਾਂਗੇ, ਸਾਫ਼ ਸੁਥਰੀ ਥਾਂ ਤੇ ਬਣਾਵਾਂਗੇ, ਬਣਾਉਣ ਵਾਲੇ ਦਾ ਮਨ ਵੀ ਸੰਤੁਸ਼ਟ ਹੁੰਦਾ, ਖਾਣ ਵਾਲੇ ਦਾ। ਪਰੰਤੂ ਅਸੀਂ ਕੁਝ ਥੋੜੇ ਫਾਇਦੇ ਲਈ ਜੇ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਚੀਜ਼ਾਂ ਬਣਾਉਣੀਆਂ ਤੇ ਫਿਰ ਵਿਭਾਗ ਨੂੰ ਕਾਰਵਾਈ ਸਖਤ ਤੋਂ ਸਖਤ ਕਰਨੀ ਹੀ ਪਏਗੀ।
ਬਿਲਕੁਲ ਜੀ, ਇਹ ਅਫਸਰਾਂ ਦੇ ਵੱਲੋਂ ਸੈਂਪਲ ਭਰ ਲਿੱਤੇ ਗਏ ਨੇ ਤੇ ਹੁਣ ਉਹਨਾਂ ਦੇ ਵੱਲੋਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਵੀ ਕੀਤੀ ਜਾ ਰਹੀ ਆ। ਤੇ ਹੁਣ ਜਿਹੜੇ ਕਈ ਗੱਚਕ ਖਾਣ ਵਾਲੇ ਨੇ ਉਹ ਵੀ ਸੋਚਣਗੇ ਕਿ ਅਸੀਂ ਗੱਚਕ ਕਿਉਂ ਖਾਂਦੇ ਆ, ਕਿਉਂਕਿ ਗੱਚਕ ਬਣਾਉਣ ਵਾਲੀ ਜਗ੍ਹਾ ਦੇ ਉੱਪਰ ਲਿਵਿੰਗ ਇੰਡੀਆ ਟੀਮ ਗਰਾਊਂਡ ਤੇ ਪਹੁੰਚੀ ਆ ਤੇ ਕਈ ਤਸਵੀਰਾਂ ਜਿਹੜੀਆਂ ਇੱਥੋਂ ਆਪਣੇ ਕੈਮਰੇ 'ਚ ਕੈਦ ਕੀਤੀਆਂ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, Amritsar. ਉੱਤਰੀ ਭਾਰਤ ਦੇ ਵਿੱਚ ਜਿੱਦਾਂ ਕੜਾਕੇ ਦੀ ਠੰਡ ਪੈ ਰਹੀ ਹੈ ਤੇ ਉੱਥੇ ਹੀ ਲੋਕ ਗੱਚਕ ਅਤੇ ਨਮਕੀਨ ਖਾਣ ਦੇ ਬੜੇ ਸ਼ੌਕੀਨ ਹੁੰਦੇ ਨੇ, ਪਰ ਅੱਜ ਫੂਡ ਅਫਸਰ ਅੰਮ੍ਰਿਤਸਰ ਦੇ ਵੱਲੋਂ ਇੱਕ ਫੈਕਟਰੀ ਤੇ ਰੇਡ ਮਾਰੀ ਗਈ ਹੈ ਕਿ ਜਿੱਥੇ ਕਿ ਕੀ ਹਾਲਾਤ ਨੇ ਗੱਚਕ ਖਾਣ ਵਾਲੇ ਹੋ ਸਾਵਧਾਨ। ਆ ਦੇਖ ਸਕਦੇ ਹੋ ਕਿ ਆਪਣਾ ਹੀ ਜਿਹੜਾ ਉਹਨਾਂ ਦੇ ਵੱਲੋਂ ਲੋਗੋ ਲਗਾਇਆ ਗਿਆ ਆ, ਗੱਚਕ ਤਿਆਰ ਕੀਤੀ ਜਾਂਦੀ। ਉਸ ਜਗ੍ਹਾ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਨਮਕੀਨ ਅਤੇ ਗੱਚਕ ਤਿਆਰ ਕੀਤੀ ਜਾਂਦੀ ਇਹਨਾਂ ਦੇ ਵੱਲੋਂ ਤੇ ਆ ਪਿੰਨਟ ਹੈਗੇ ਨੇ, ਮੂੰਗਫਲੀ ਗਿਰੀ ਉਹ ਤਿਆਰ ਕੀਤੀ ਜਾਂਦੀ ਆ, ਪਰ ਕਮੀਆਂ ਕਿੱਥੇ ਨੇ ਉਹ ਵੀ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ। ਕੈਮਰਾ ਪਰਸਨ ਕੋਲ ਪਿੱਛੇ ਦਿਖਾਈਆਂ ਨੇ। ਮਾਲਕ ਵੀ ਇੱਥੇ ਮੌਜੂਦ ਨੇ ਕਿਉਂਕਿ ਉਹ ਮਹਿਸੂਸ ਵੀ ਕਰ ਰਹੇ ਨੇ ਕਿ ਕਿਤੇ ਨਾ ਕਮੀਆਂ ਹੈਗੀਆਂ ਨੇ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਕੀ ਹਾਲਾਤ ਨੇ ਜਿੱਥੇ ਗੱਚਕ ਤਿਆਰ ਕੀਤੀ ਜਾਂਦੀ ਆ। ਆ ਭਾਈ ਸਾਹਿਬ, ਕੀ ਨਾਮ ਹੈ ਜੀ?
दौलत सिंह नाम है जी।
ਦੌਲਤ ਸਿੰਘ ਜੀ, ਕਦੋਂ ਤੋਂ ਤੁਸੀਂ ਫੈਕਟਰੀ ਚਲਾ ਰਹੇ ਹੋ?
सर, मेरे को 7-8 साल हो गए सर।
ਤੇ ਅੱਜ ਰੇਡ ਪਈ ਆ।
हाँ जी सर।
ਕਿੰਨਾ ਮਹਿਸੂਸ ਕਰ ਰਹੇ ਹੋ ਕਿ ਗਲਤੀ ਹੈਗੀ ਕਿਤੇ?
90% महसूस कर रहा हूँ सर, मेरी गलती है और इस गलती को मैं 90%, 100% सुधारूंगा।
ਕਮੀਆਂ ਕਿੱਥੇ ਕਿੱਥੇ ਪਾਈਆਂ ਗਈਆਂ?
सर, कमी खुला पड़ा है सामान, खुले के वजह से सारा ते साफ सफाई कोई नहीं है सर।
ਸਾਫ ਸਫਾਈ ਨਹੀਂ ਹੈਗੀ?
ਹਾਂਜੀ।
ਕਿੰਨੇ ਲੇਬਰ ਕੰਮ ਕਰਦੀ ਤੁਹਾਡੇ ਕੋਲ?
मेरे पास छः आदमी काम करते हैं सर।
ਤੇ ਉਹਨਾਂ ਕੋਲ ਕੰਮ ਨਹੀਂ ਕਰਵਾਇਆ ਜਾਂਦਾ ਕਿਉਂਕਿ ਖੁੱਲਾ ਓਪਨ ਪਿਆ ਸਾਰਾ ਕੁਝ ਤੁਹਾਡੇ ਸਾਹਮਣੇ?
सर, सारा ही ओपन है काम, सीजन का टाइम रह गया थोड़ा, ਤਾਂ करके ये गलती हो गई।
ਪਰ ਲੱਗਦਾ ਕਿ ਸੀਜ਼ਨ ਦਾ ਟਾਈਮ ਤੇ ਹੈਗਾ, ਪੈਸੇ ਕਮਾਉਣ ਦਾ ਟਾਈਮ ਹੈਗਾ, ਪਰ ਸੁਧਾਰ ਕਰਨ ਦਾ ਟਾਈਮ ਨਹੀਂ ਹੈਗਾ।
सुधार करने का टाइम है सर, सुधार करेंगे, जरूर करेंगे सर, जरूर करेंगे, हमारी गलती है।
ਸੈਂਪਲ ਭਰ ਲਈ ਉਹਨਾਂ ਨੇ?
सर, सैंपल भर लिए।
ਕਿੰਨੇ ਇਹ ਗੱਚਕ ਦੇ ਵਿੱਚ ਕੀ ਕੀ ਪਾਉਂਦੇ ਆ? ਚੀਜ਼ਾਂ ਜਿਹੜੀਆਂ ਪਾਪੇ ਓਪਨ ਚ ਪਈਆਂ, ਜੇ ਕੋਈ ਇੱਥੇ ਕੋਈ ਘਟਨਾ ਵਾਪਰ, ਕੋਈ ਛਿਪਕਲੀ ਡਿੱਗ ਪਏ, ਕੋਈ ਕੀੜਾ ਡਿੱਗ ਪਏ, ਤੇ ਲੱਗਦਾ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਾਫ ਕੀਤਾ ਜਾ ਰਿਹਾ, ਕਿਉਂਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ।
विश्वास कर रहे हैं सर, बाकी हम ध्यान रखते हैं हर चीज़ का, बाकी गलती हमारी है, ओपन है।
5 ਸਾਲ ਤੋਂ ਤੁਸੀਂ ਇੱਥੇ ਚਲਾ ਰਹੇ ਹੋ ਫੈਕਟਰੀ, ਕਦੀ ਸੁਧਾਰ ਨਹੀਂ ਕੀਤਾ? ਮੇਰੇ ਹਿਸਾਬ ਨਾਲ ਪੇਂਟ ਤੱਕ ਨਹੀਂ ਕੀਤਾ ਨਾ।
सर, हर दिवाली को प्रिंट करवाता हूँ, बाकी तेल काला हो जाता है। हर दिवाली दिवाली प्रिंट करवाता हूँ मैं हर दिवाली को, बाकी ये तेल है, तेल से काला हो जाता है काम।
ਹੁਣ ਕਿੰਨਾ ਸੁਧਾਰ ਕੀਤਾ ਜਾਊਗਾ?
100% सुधार होएगा सर, 100% सुधार होएगा।
ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਲੋਹੜੀ ਦਾ ਸੀਜ਼ਨ ਜਿਹੜਾ ਆ ਚੁੱਕਾ ਵਾ ਤੇ ਉਹਦੇ ਕਰਕੇ ਧੜਾ ਧੜ ਜਿਹੜੀ ਆ ਬਾਜ਼ਾਰ ਦੇ ਵਿੱਚ ਮੂੰਗਫਲੀ ਵਿਕ ਰਹੀ ਆ, ਗੱਚਕ ਵਿਕ ਰਹੀ ਆ, ਨਮਕੀਨ ਵਿਕ ਰਹੀ ਆ, ਪਰ ਕੁਝ ਤਸਵੀਰਾਂ ਗਰਾਊਂਡ ਜ਼ੀਰੋ ਦੀਆਂ ਕੁਝ ਹੋਰ ਨੇ। ਆ ਦੇਖ ਸਕਦੇ ਹੋ ਕਿ ਜਿੱਥੇ ਗੱਚਕ ਤਿਆਰ ਕੀਤੀ ਜਾਂਦੀ ਆ, ਵੱਡਾ ਕੜਾਇਆ ਪਿਆ ਹੋਇਆ, ਉਹ ਵੀ ਓਪਨ ਆ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਲੋਕ ਬੜੇ ਸਵਾਦ ਨਾਲ ਗੱਚਕ ਖਾਂਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਦਿੰਦੇ ਨੇ ਕਿ ਅਸੀਂ ਰਿਸ਼ਤੇਦਾਰਾਂ ਨੂੰ ਗਿਫਟ ਤੌਰ ਤੇ ਇੱਕ ਡੱਬਾ ਦਿੱਤਾ ਜਾਵੇ। ਅਫਸਰ ਵੀ ਮੌਜੂਦ ਨੇ, ਗੱਲ ਵੀ ਅਸੀਂ ਕਰਾਂਗੇ ਉਹਨਾਂ ਦੇ ਨਾਲ ਕਿ ਜਦੋਂ ਉਹ ਮੌਕੇ ਤੇ ਪਹੁੰਚੇ ਕੀ ਕੀ ਚੀਜ਼ਾਂ ਪਾਈਆਂ ਗਈਆਂ ਇੱਥੇ, ਕਿਉਂਕਿ ਉਹ ਮੰਨ ਗਏ ਨੇ। ਸਰ, ਕੀ ਕਹਿਣਾ ਚਾਹੋਗੇ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਹੋ ਜੀ?
ਦੇਖੋ, ਮੌਕੇ ਤੇ ਤੁਸੀਂ ਕਰ ਹੀ ਰਹੇ ਹੋ ਸਾਰਾ ਇਹਨੂੰ ਕੈਪਚਰ। ਮੌਕੇ ਤੇ ਬਹੁਤ ਹੀ ਗੰਦਗੀ ਭਰਿਆ ਮਾਹੌਲ ਹੈ ਔਰ ਇਸ ਮਾਹੌਲ ਦੇ ਵਿੱਚ ਜੋ ਇਹ ਪ੍ਰੋਡਕਟ ਬਣਾ ਰਹੇ ਸੀ, ਉਹ ਹੈ ਗੱਚਕ ਹੈ ਔਰ ਨਾਲ ਇਹਨਾਂ ਦੇ ਵੱਲੋਂ ਨਮਕੀਨ ਭੁਜੀਆ ਬਣਾਇਆ ਜਾਂਦਾ। ਤੋ ਇਹਨਾਂ ਦੇ ਅਸੀਂ ਜਿਹੜਾ ਹੈ ਜੋ ਜੋ ਕਮੀਆਂ ਸੀ, ਇਹਨਾਂ ਨੂੰ ਦੱਸ ਦਿੱਤੀਆਂ ਔਰ ਇਹਨਾਂ ਨੂੰ ਕਿਹਾ ਹੈ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੀ ਜਿਹੜੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਕੇ ਔਰ ਅੱਛੇ ਮਾਹੌਲ ਦੇ ਵਿੱਚ ਇਹਨੂੰ ਬਣਾਓ। ਨਾਲ ਹੀ ਅਸੀਂ ਜਿਹੜਾ, ਕਿਉਂਕਿ ਮੌਕੇ ਤੇ ਅਸੀਂ ਜੋ ਜੋ ਕਮੀਆਂ ਪਾਈਆਂ ਸੀ, ਉਹਨੂੰ ਰਿਕਾਰਡ ਦੇ ਵਿੱਚ ਲੈ ਕੇ ਇਹਨਾਂ ਦਾ ਅਨਹਾਈਜੀਨ ਚਲਾਨ ਇਸ਼ੂ ਕਰ ਦਿੱਤਾ ਹੈ।
ਸਰ, ਜਿਹੜਾ ਕੜਾਇਆ ਵਾ ਜਿੱਥੋਂ ਗੱਚਕ ਤਿਆਰ ਕੀਤੇ ਜਾਂਦੇ, ਉਹ ਓਪਨ ਹੀ ਪਿਆ ਸਰ।
ਹਾਂਜੀ, ਇਹੀ ਤੁਹਾਨੂੰ ਦੱਸਿਆ ਨਾ ਜੀ, ਜਿਵੇਂ ਇਹ ਕੜਾਇਆ ਦਾ ਓਪਨ ਪਿਆ ਹੋਇਆ ਸੀ, ਯੂਰੀਨਰੀ ਟਾਇਲਟਸ ਜਿਹੜੇ ਸੀ ਉਹ ਉਹਨਾਂ ਦੇ ਸਾਫ਼ ਸਫਾਈ ਨਹੀਂ ਹੈ ਔਰ ਬੜੇ ਗੰਦਗੀ ਮਾਹੌਲ ਦੇ ਵਿੱਚ ਹੈ। ਜਿੱਥੇ ਕਟਿੰਗ ਕਰਦੇ ਆ, ਉੱਥੇ ਵੀ ਜਿਹੜੇ ਇਹਨਾਂ ਦੇ ਵਰਕਰਸ ਨੇ, ਉਹ ਨੰਗੇ ਪੈਰੀ ਤੁਰੇ ਫਿਰੇ ਉੱਥੇ ਜਾ ਰਹੇ ਸੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਕੰਸੀਡਰੇਸ਼ਨ ਅਸੀਂ ਇਹਨਾਂ ਦਾ ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਹੈ ਔਰ ਇਹਨਾਂ ਨੂੰ ਇਹ ਕਿਹਾ ਹੈ ਔਰ ਕਿ ਵੀ ਇਹਦਾ ਜਿਹੜਾ ਕੜਾਇਆ ਹੈ, ਇਹਨਾਂ ਦੇ ਸਾਰਿਆਂ ਦੇ ਕਵਰ ਜਿਹੜਾ ਹੈ ਇਹਨੂੰ ਕੀਤਾ ਜਾਵੇ। ਔਰ ਇਹਨਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਜਿਹੜੀਆਂ ਇਹਨਾਂ ਨੂੰ ਕਵਰ ਕਰ ਦਾਂਗੇ ਔਰ ਇਹਦੀ ਜਿਹੜੀ ਸਫਾਈ ਹੈ ਜਲਦ ਤੋਂ ਜਲਦ ਕਰਾ ਦਾਂਗੇ।
ਸਰ, ਲੱਗਦਾ ਕਿ ਜਿੱਦਾਂ ਲੋਹੜੀ ਦਾ ਸੀਜ਼ਨ ਆ ਰਿਹਾ, ਲੋਕ ਆਪਣੇ ਗਿਫਟ ਵੀ ਦਿੰਦੇ ਨੇ ਗੱਚਕ ਦਾ ਜਾਂ ਨਮਕੀਨ ਹੋ ਗਿਆ, ਪਰ ਲੋਕਾਂ ਦੀ ਜ਼ਿੰਦਗੀ ਦੇ ਨਾਲ ਖੇਡਿਆ ਜਾ ਰਿਹਾ।
ਦੇਖੋ, ਇਸ ਤਰ੍ਹਾਂ ਨਾ ਜੀ, ਚੀਜ਼ ਦੇਖੋ ਜਦੋਂ ਲੋਕਾਂ ਤੱਕ ਜਾਂਦੀ ਹੈ ਤੇ ਇਸ ਡੱਬੇ ਦੇ ਵਿੱਚ ਪੈਕ ਹੋ ਜਾਂਦੀ ਹੈ, ਵਧੀਆ ਲੱਗਦੀ, ਪਰ ਜੋ ਰਿਐਲਿਟੀ ਹੈ ਪਿੱਛੇ, ਉਹ ਤੁਸੀਂ ਦੇਖ ਰਹੇ ਹੋ।
ਲੱਗਦਾ ਕਿ ਗੱਚਕ ਖਾਣ ਵਾਲੇ ਅੱਜ ਤੋਂ ਮੇਰੇ ਹਿਸਾਬ ਨਾਲ ਗੱਚਕ ਨਹੀਂ ਖਾਣਗੇ।
ਅਸੀਂ ਇਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇਹ ਚਲੋ ਇਹ ਇਹਨਾਂ ਦਾ ਵੀ ਕਾਰੋਬਾਰ ਹੈ, ਬਟ ਕਿਉਂਕਿ ਦੇਖੋ ਚੀਜ਼ ਚੰਗੀ ਥਾਂ ਤੇ ਬਣਾਵਾਂਗੇ, ਸਾਫ ਸੁਥਰੀ ਥਾਂ ਤੇ ਬਣਾਵਾਂਗੇ, ਬਣਾਉਣ ਵਾਲੇ ਦਾ ਮਨ ਵੀ ਸੰਤੁਸ਼ਟ ਹੁੰਦਾ, ਖਾਣ ਵਾਲੇ ਦਾ। ਪਰੰਤੂ ਅਸੀਂ ਕੁਝ ਥੋੜੇ ਫਾਇਦੇ ਲਈ ਜੇ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਚੀਜ਼ਾਂ ਬਣਾਉਣੀਆਂ ਤੇ ਫਿਰ ਵਿਭਾਗ ਨੂੰ ਕਾਰਵਾਈ ਸਖਤ ਤੋਂ ਸਖਤ ਕਰਨੀ ਹੀ ਪਏਗੀ।
ਬਿਲਕੁਲ ਜੀ, ਇਹ ਅਫਸਰਾਂ ਦੇ ਵੱਲੋਂ ਸੈਂਪਲ ਭਰ ਲਿੱਤੇ ਗਏ ਨੇ ਤੇ ਹੁਣ ਉਹਨਾਂ ਦੇ ਵੱਲੋਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਵੀ ਕੀਤੀ ਜਾ ਰਹੀ ਆ ਤੇ ਹੁਣ ਜਿਹੜੇ ਕਈ ਗੱਚਕ ਖਾਣ ਵਾਲੇ ਨੇ।